ਦੇਖੋ ਕਿਵੇਂ ਇਸ ਕਿਸਾਨ ਨੇ ਬਣਾਇਆ ਕੀੜਿਆਂ ਦਾ ਸਲਾਦ। ਕਿਸਾਨ ਹੁਣ ਕੀੜੇ ਮਕੌੜਿਆਂ ਦਾ ਸਲਾਦ ਖਾਣ ਨੂੰ ਹੋ ਗਏ ਨੇ ਮਜਬੂਰ। ਕਿਸਾਨਾਂ ਨੂੰ ਕੀੜਿਆਂ ਤੋਂ ਕੌਣ ਬਚਾਏਗਾ? ਚਾਰੋਂ ਪਾਸੇ ਕੀੜੇ ਹੀ ਕੀੜੇ ਰੇਂਗ ਰਹੇ ਨੇ। ਕਿਸਾਨਾਂ ਦੀ ਫਸਲ ਤੇ ਹੁਣ ਕੀੜਿਆਂ ਨੇ ਹਮਲਾ ਕਰ ਦਿੱਤਾ ਹੈ। ਭਵਾਨੀਗੜ੍ਹ ਦੇ ਇਸ ਕਿਸਾਨ ਨੇ ਵੱਖਰੇ ਹੀ ਢੰਗ ਦੇ ਨਾਲ ਇਸ ਦਾ ਰੋਸ ਜ਼ਾਹਿਰ ਕੀਤਾ ਹੈ। ਸਰਕਾਰ ਕੋਲੋਂ ਮਦਦ ਦੀ ਗੁਹਾਰ ਵੀ ਲਗਾਈ ਹੈ। ਕਿਸਾਨ ਵੱਲੋਂ ਕੀੜਿਆਂ ਦਾ ਸਲਾਦ ਬਣਾ ਕੇ ਰੋਸ ਪ੍ਰਗਟਾਇਆ ਗਿਆ ਹੈ ਅਤੇ ਕਿਸਾਨ ਦਾ ਕਹਿਣਾ ਹੈ ਕਿ ਉਹ ਮਜਬੂਰ ਹੋ ਗਏ ਨੇ ਕਿ ਕੀੜਿਆਂ ਦਾ ਸਲਾਦ ਖਾਣ। ਦਰਅਸਲ ਕਿਸਾਨ ਭੂਰਾ ਸਿੰਘ ਨੇ ਪਰਾਲੀ ਨੂੰ ਅੱਗ ਨਹੀਂ ਲਗਾਈ ਅਤੇ ਸੁਪਰ ਸੀਡਰ ਦੀ ਮਦਦ ਦੇ ਨਾਲ ਕਣਕ ਵੇਚੀ, ਜਿਸ ਤੋਂ ਬਾਅਦ ਉਸ ਦੀ ਫਸਲ ਨੂੰ ਕੀੜੇ ਮਕੌੜਿਆਂ ਨੇ ਨੁਕਸਾਨ ਪਹੁੰਚਾਇਆ ਹੈ। ਹੁਣ ਨਿਰਾਸ਼ ਭੂਰਾ ਸਿੰਘ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਭੂਰਾ ਨੇ ਕੀੜਿਆਂ ਦਾ ਸਲਾਦ ਬਣਾਇਆ ਅਤੇ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਤੇ ਕਿਹਾ ਕਿ ਰੱਬ ਨੇ ਸਾਡੀ ਕਿਸਮਤ ਦੇ ਪੰਨਿਆਂ ਤੇ ਕਣਕ ਨਹੀਂ, ਕੀੜਿਆਂ ਦਾ ਸਲਾਦ ਲਿਖਿਆ ਹੈ। ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਗਾ ਕੇ ਵਾਤਾਵਰਣ ਨੂੰ ਬਚਾਇਆ ਹੈ, ਸਰਕਾਰ ਦਾ ਸਾਥ ਦਿੱਤਾ ਹੈ, ਪਰ ਹੁਣ ਇਸ ਔਖੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਕੀੜਿਆਂ ਤੋਂ ਕੌਣ ਬਚਾਏਗਾ? ਆਖਿਰਕਾਰ ਕਿਸਾਨਾਂ ਦਾ ਸਾਥ ਕੌਣ ਦੇਵੇਗਾ?
ਹਾਂਜੀ ਬਾਈ ਜੀ, ਤੁਹਾਡਾ ਨਾਮ ਜੀ?
ਭਰਪੂਰ ਸਿੰਘ ਜੀ।
ਠੀਕ ਹੈ ਵੀਰ ਜੀ, ਕੀ ਸਮੱਸਿਆ ਕੀ ਹੈ?
ਸਮੱਸਿਆ ਜੀ, ਅਸੀਂ ਨੇ 20 ਕਿੱਲੇ ਸੁਪਰ ਸੀਡਰ ਨਾਲ ਬੀਜੇ ਸੀ, ਨਵਾਂ ਸੁਪਰ ਸੀਡਰ ਲਿਆ ਸੀ। ਪਰਾਲੀ ਵਿੱਚੇ ਦੱਬੀ ਅਸੀਂ ਨੇ, ਫੂਕੀ ਨਹੀਂ ਹੈਗੀ, ਕੋਈ ਅੱਗ ਨਹੀਂ ਲਗਾਈ। ਸਰਕਾਰ ਨੇ ਕਦੇ ਅੱਗ ਨਹੀਂ ਲਾਉਣਾ।
ਹੂੰ।
ਅਤੇ ਹੁਣ ਪਰਾਲੀ ਦੇ ਵਿੱਚ ਸੁੰਡ ਪੈਦਾ ਹੋ ਗਿਆ ਬਹੁਤ ਜ਼ਿਆਦਾ, ਸਾਡੀ ਕਣਕ ਅੱਧ ਤੋਂ ਜ਼ਿਆਦਾ ਸੁੱਕ ਗਈ। ਸਪਰੇਅ ਕਰ ਚੁੱਕੇ 3 ਦਿਨ ਪਹਿਲਾਂ, ਸਪਰੇਅ ਨਾਲ ਵੀ ਸੁੰਡੀ ਬਿਲਕੁਲ ਨਹੀਂ ਮਰੀ, ਸੁੰਡੀ ਦੇਖ ਸਕਦੇ ਹੋ। ਅਤੇ ਸਾਡਾ ਕੋਈ ਹੱਲ ਕੀਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਕੋਈ ਵਧੀਆ ਕੋਈ ਦਵਾਈ ਦਿੱਤੀ ਜਾਵੇ।
ਮੁਆਵਜ਼ੇ ਦੀ ਮੰਗ ਕਰਦੇ ਤੁਸੀਂ?
ਹੁਣ ਇੰਨੀ ਜ਼ਹਿਰੀਲੀ ਦਵਾਈ ਪਾ ਕੇ ਅਸੀਂ ਇਹੀ ਕਣਕ ਖਾਣੀ ਹੈ ਫਿਰ। ਇਹਦਾ ਕੋਈ ਹੱਲ ਦੱਸੋ।
ਤੁਸੀਂ ਸੁੰਡੀ ਦਾ ਸਲਾਦ ਬਣਾ ਕੇ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਹੈ।
ਉਹ ਕੀ ਕਰੀਏ ਜੀ ਫਿਰ, ਹੁਣ ਸਾਡੇ ਲਈ ਸੁੰਡੀ ਹੋ ਰਹਿ ਗਈ, ਹੁਣ ਕਣਕ ਤਾਂ ਸੁੱਕਣ ਲੱਗ ਗਈ।
ਤਾਂ ਕਰਕੇ ਸੁੰਡੀ ਦਾ ਸਲਾਦ ਬਣਾਇਆ ਤੁਸੀਂ?
ਸਲਾਦ ਬਣਾ ਕੇ ਸਰਕਾਰ ਨੂੰ ਦੱਸਦੇ ਵੀ ਆਹ ਰਹਿ ਗਿਆ ਸਾਡੇ ਲਵੇ, ਤਾਂ ਸੁੰਡ ਰਹਿ ਗਿਆ ਸਾਡੇ ਲਵੇ।
ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਸਤਪਾਲ ਹੈ ਜੀ।
ਬਾਬਾ ਜੀ, ਕਿੰਨੇ ਕਿੱਲੇ 'ਚ ਹੁਣ ਤੱਕ ਸਪਰੇਅ ਕਰੀ ਹੈ?
ਇਹ 20 ਕਿੱਲੇ ਹੋ ਗਏ ਜੀ। 20 ਕਿੱਲਿਆਂ ਦੇ ਪਰਸੋਂ ਸਪਰੇਅ ਕਰੀ ਦੀ, ਅੱਜ ਫੇਰ ਕਰ ਰਹੇ ਹਾਂ। ਸੁੰਡੀ ਮਰੀ ਨਹੀਂ।
ਕਿੱਡੇ ਕਿੱਡੇ ਸੁੰਡ ਨਿਕਲੇ ਨੇ?
ਸੁੰਡੇ ਦਾ ਬਾਅਦ ਦੇਖ ਸਕਦੇ ਹੋ ਜੀ, ਆਹ ਦੇਖ, ਐਡੇ ਐਡੇ ਸੁੰਡ ਨੇ ਵਿੱਚ, ਅਜੇ ਵੀ ਬੈਠਾ ਜੀ।
ਦੇਖ ਸਕਦੇ ਹੋ ਤੁਸੀਂ ਜੜ੍ਹਾਂ 'ਚ ਹਾਲੇ ਵੀ ਬੈਠਾ ਜੀ।
ਹੂੰ ਹੂੰ
ਅਜੇ ਕੋਈ ਇਹਨੂੰ ਅਸਰ ਨਹੀਂ ਹੋਇਆ, ਨਾਲ ਨਾਲ ਆਂਡੇ ਦੇ ਰਿਹਾ, ਨਾਲ ਨਾਲ ਹੋਰ ਵਧੀ ਜਾਂਦੀ ਹੈ ਸੁੰਡੀ।
ਹੂੰ। ਹੂੰ।
ਕਣਕ ਵਿੱਚ ਸੁੱਕ ਗਈ, ਦੇਣੇ ਦੇਣੇ ਸਭ।
ਹਾਂ।
ਤੇ ਤੁਹਾਨੂੰ ਲੱਗਦਾ ਸਪਰੇਅ ਨਾਲ ਕੋਈ ਫਰਕ ਪਊਗਾ, ਮਰੂਗੀ ਮਾੜੀ ਮੋਟੀ?
ਨਾ ਜੀ, ਕੋਈ ਫਰਕ ਨਹੀਂ, ਇਹਨੂੰ ਤਾਂ ਇਹਦਾ ਮਜੱਕੇ ਪਿਆ ਜੀ।
ਸਾਨੂੰ ਕੋਈ ਆਸ ਨਹੀਂ ਹੈਗੀ।
ਸਾਨੂੰ ਕੋਈ ਆਸ ਨਹੀਂ ਇਹਦੀ ਮਰਨ ਦੀ।
ਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਵੀਰ ਜੀ, ਦੇਖਿਆ ਸੁੰਡੀ ਪੈ ਗਈ ਤੁਹਾਡੇ ਖੇਤ 'ਚ।
ਸੁੰਡੀ ਬਹੁਤ ਜ਼ਿਆਦਾ ਪੈ ਗਈ ਜੀ।
ਹੂੰ।
ਅਤੇ ਇਹ ਪਰਾਲੀ ਦਾ ਕਾਰਨ ਆ ਜੀ ਸੁੰਡੀ ਪੈਣਾ।
ਹੂੰ।
ਇਹ ਆਪਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਤੀ ਜੀ, ਪਰਾਲੀ ਦਾ ਆਪਾਂ ਨਾੜ ਨਹੀਂ ਸਾੜਿਆ, ਕੁਛ ਨਹੀਂ ਸਾੜਿਆ, ਇੱਦਾਂ ਹੀ ਆਪਾਂ ਵਿੱਚੇ ਨੱਪਿਆ ਅਤੇ ਉਹਦੇ ਕਾਰਨ ਇਹ ਰਮਾਉਣ ਤੋਂ ਬਾਅਦ ਸੁੰਡ ਪੈਦਾ ਹੋ ਗਈ ਇਹਦੇ 'ਚ।
ਹੂੰ। ਅੱਛਾ।
ਸੁੰਡ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ। ਹੁਣ ਇਹਦਾ ਕੋਈ ਖੇਤੀਬਾੜੀ ਮਹਿਕਮੇ ਵਾਲੇ ਜਾਂ ਕੋਈ ਆਪਣਾ ਕੋਈ ਅਫਸਰ ਆ ਕੇ ਇਹਨੂੰ ਦੇਖੇ, ਇਹ 'ਚ ਕੋਈ ਦਵਾਈ ਸਪਰੇਅ ਦੱਸੇ ਸਾਨੂੰ, ਅਸੀਂ ਉਹ ਕਰੀਏ। ਅਸੀਂ ਤਾਂ ਆਪਦੇ ਜਿੰਨਾ ਕੁ ਹੋ ਸਕਿਆ ਅਸੀਂ ਕੀਤੀ ਹੈ, ਕਲੋਰੋ ਦੀ ਸਪਰੇਅ ਕਰੀ ਇਹਦੇ 'ਤੇ, ਪਹਿਲਾਂ ਨੀਚੇ ਪਾਈ ਹੈ ਅਤੇ ਹੁਣ ਫੇਰ ਦੁਬਾਰਾ ਕਰ ਰਹੇ ਹਾਂ।
ਹੂੰ।
ਕੋਈ ਇਹਦਾ ਹੱਲ ਨਹੀਂ ਨਿਕਲ ਰਿਹਾ ਸਾਡੇ ਤੋਂ।
ਸੁੰਡੀ ਦੀ ਸਲਾਦ ਬਣਾਉਣ ਦੀ ਨੌਬਤ ਆ ਗਈ ਤੁਹਾਡੇ।
ਹੋਰ ਕਰੀਏ ਕੀ ਕਰੀਏ ਜੀ, ਕੋਈ ਹੱਲ ਹੀ ਨਹੀਂ ਜੀ।
ਹੂੰ।
ਸੁੰਡੀ ਦੀ ਸਲਾਦ ਬਣਾ ਕੇ ਖਾਊਗਾ, ਹੋਰ ਕੀ ਕਰੂਗਾ ਜੀ ਬੰਦਾ।
ਹੂੰ।
ਸਾਡੇ ਕੋਲ ਤਾਂ ਸੁੰਡੀ ਓ ਰਹਿ ਗਈ ਜੀ, ਹੋਰ ਕੋਈ ਕਣਕ ਤਾਂ ਰਹਿਣੀ ਓ ਨਹੀਂ।
Live Punjabi TV ਦੇ ਲਈ ਰਾਜੀਵ ਸ਼ਰਮਾ ਦੀ ਰਿਪੋਰਟ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।